ਇਸ ਦੁਕਾਨ ਵਾਲੇ ਨੇ ਦੱਸਿਆ ਕਿ ਲੱਗੇ ਖੰਡਾਂ ਬ੍ਰਹਮੰਡਾਂ ਦੇ ਮਾਲਕ ਗੁਰੂ ਨਾਨਕ ਸਾਹਿਬ ਆਏ ਨੇ। ਉਸ ਸਮੇਂ ਹਾਲਤ ਕੀ ਸੀ ਸੰਸਾਰ ਦੀ? ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰੂ ਨਾਹੀ। ਆ ਬਾਹਮਣ ਜਿਹੜਾ ਸੀ ਇਹ ਗੁਰੂ ਕਿਹਦਾ ਹੈ? ਜਗਤ ਦਾ। ਭਗਤਾਂ ਦਾ ਗੁਰੂ ਨਹੀਂ ਬ੍ਰਾਹਮਣ। ਅਰਜ ਉਰਜ ਕੇ ਪਚ ਮੁਆ, ਚਾਰੋਂ ਬੇਦਨ ਮਾਹੇ। ਜਿਹੜਾ ਬਾਹਮਣ ਹੈ ਇਹ ਅਰਚ ਪੁਰਚ ਕੇ ਪਚ ਮੁਆ, ਚੌਹਾਂ ਵੇਦਾਂ ਦੇ ਵਿੱਚ ਇਹਨੇ ਆਪਣੀ ਜ਼ਿੰਦਗੀ ਖਰਾਬ ਕਰ ਲਈ ਹੈ। ਉਹਦੇ ਵਿੱਚ ਹੀ ਪਰਚਿਆ ਰਿਹਾ, ਉਹਦੇ ਵਿੱਚ ਹੀ ਸਮਾਂ ਲਾ ਦਿੱਤਾ। ਸਿਮਰਨ ਕਰਨਾ ਸੀ, ਬੰਦਗੀ ਕਰਨੀ ਸੀ, ਉਸ ਪਾਸੇ ਧਿਆਨ ਨਹੀਂ ਦਿੱਤਾ, ਵੇਦ ਸ਼ਾਸਤਰ ਹੀ ਪੜ੍ਹਦਾ ਰਹਿ ਗਿਆ। ਨਾਮ ਦੀ ਗੱਲ ਸਮਝ ਨਹੀਂ ਆਈ, ਸੋਝੀ ਨਹੀਂ ਪਈ। ਜਿਨ੍ਹਾਂ ਨੂੰ ਸੋਝੀ ਪਈ ਹੈ, ਹਰ ਹੈ ਖਾਂਡ ਰੇਤ ਮਹਿ ਬਿਖਰੀ, ਜਿਵੇਂ ਖੰਡ ਰੇਤਾ ਦੇ ਵਿੱਚ ਡਿੱਗ ਜਾਏ। ਹਾਥੀ ਚੁਣੀ ਨਾ ਜਾਏ, ਉਸ ਖੰਡ ਨੂੰ ਹਾਥੀ ਨਹੀਂ ਚੁਣ ਸਕਦਾ ਕਿਉਂਕਿ ਹਾਥੀ ਵੱਡਾ ਹੈ। ਜੇ ਉਹਨੂੰ ਚੁਣਨਾ ਹੈ, ਕਹੈ ਕਬੀਰ ਗੁਰ ਭਲੀ ਬੁਝਾਈ, ਕੀਟੀ ਹੋਏ ਕੇ ਖਾਏ। ਇਹ ਗੁਰੂ ਨੇ ਦੱਸਿਆ ਕਿ ਜੇ ਉਹ ਖੰਡ ਨੂੰ ਖਾਣਾ ਹੈ, ਕੀੜੀ ਹੋ ਜਾ, ਨਿਮਰਤਾ ਵਿੱਚ ਆ ਜਾ, ਛੋਟਾ ਬਣ ਜਾ। ਸੰਸਾਰ ਦੇ ਵਿੱਚ ਛੋਟਾ ਕੋਈ ਨਹੀਂ ਬਣਨਾ ਚਾਹੁੰਦਾ, ਸਭ ਕਹਿੰਦੇ ਮੈਂ ਕੁਝ ਵੱਡਾ ਬਣਨਾ, ਵੱਡਾ ਬਣਨਾ। ਇਸੇ ਕਰਕੇ ਸੰਸਾਰ ਵਿੱਚ ਮਨੁੱਖ ਦੁਖੀ ਹੈ। ਜਿਨ੍ਹਾਂ ਨੂੰ ਸੋਝੀ ਪਈ, ਕੀਟੀ ਹੋਏ ਕੇ ਖਾਏ, ਉਹਨਾਂ ਨੇ ਜਿਹੜੇ ਕੀੜੀ ਦੇ ਬਣ ਗਏ ਉਹਨਾਂ ਨੇ ਖੰਡ ਖਾ ਲਈ। ਬਾਕੀ ਜਿਹੜੇ ਹਾਥੀ ਹੰਕਾਰ ਵਿੱਚ ਭਰੇ ਰਹੇ ਵੀ ਅਸੀਂ ਹੀ ਬੰਦੇ ਆਂ, ਅਸੀਂ ਹੀ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ, ਉਹਨਾਂ ਨੂੰ ਉਹ ਰਸ ਨਹੀਂ ਆਇਆ, ਉਹ ਉਲਝ ਗਏ ਸੰਸਾਰ ਦੇ ਵਿੱਚ।
ਜਿਨ੍ਹਾਂ ਤੇ ਗੁਰੂ ਦੀ ਬਖਸ਼ਿਸ਼ ਹੋਈ ਹੈ, ਕਿਰਪਾ ਹੋਈ ਹੈ, ਉਹ ਸੰਸਾਰ ਦੇ ਵਿੱਚ ਕੁਝ ਖੱਟ ਕੇ ਗਏ ਨੇ। ਉਹਨਾਂ ਨੇ ਪੁਕਾਰ ਕੀਤੀ ਹੈ ਤੇ ਗੁਰਬਾਣੀ ਦੇ ਇਉਂ ਕਹਿੰਦੀ ਹੈ, ਮਨ ਕੂਕਦਾ ਰਹੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਮਨ ਕੂਕਦਾ ਰਹੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਮਨਾ ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰਹੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰੋ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਮਨਾ ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ। ਮਨਾ ਕੂਕਦਾ ਰਹਾ ਦਿਨ ਰਾਤੀ, ਕਦੇ ਤਾਂ ਪੁਕਾਰ ਸੁਣੇਗਾ।
ਕੂਕਦਾ ਰੋ ਦਿਨ ਰਾਤੀ,
ਕਦੇ ਤਾਂ ਪੁਕਾਰ ਸੁਣੇਗਾ।
ਮਨਾ ਕੂਕਦਾ ਰੋ ਦਿਨ ਰਾਤੀ,
ਕਦੇ ਤਾਂ ਪੁਕਾਰ ਸੁਣੇਗਾ।
ਕਬੀਰ। ਕਬੀਰ ਕੇ ਸੋ ਕੈਸੋ ਕੂਕੀਏ, ਨਾ ਸੋਈਐ ਆਸਾਰ। ਰਾਤ ਦਿਸ ਕੇ ਕੂਕਨੇ, ਕਬਹੂ ਕੇ ਸੁਨੈ ਪੁਕਾਰ।
ਰਾਤ ਦਿਸ ਤੇ ਕੂਕ ਨੇ ਕਬਹੂ ਕੇ ਸੁਨੈ ਪੁਕਾਰ।